ਸਮਾਂ ਸਵੇਰ ਦੇ 5:30 ਤੇ ਆਪਾਂ ਗੁਰੂ ਨਾਨਕ ਪੰਜਾਬੀ ਢਾਬੇ ਤੋਂ ਚੱਲਣ ਲਈ ਤਿਆਰ ਹਾਂ। ਬੱਦਲਬਾਈ ਹੈਗੀ ਆ ਹਲਕੀ ਹਲਕੀ ਤੇ ਹਜੇ ਸੂਰਜ ਜਿਹੜਾ ਹੈਗਾ ਉਹ ਮੂੰਹ ਨਹੀਂ ਦਿਖਾਇਆ ਉਹਨੇ ਆਪਣਾ। ਇਹ ਬੇਲੀ ਲਿਟੇ ਪਏ ਆ ਹਜੇ।
ਲੋਕੀ ਪੜ੍ਹ ਹੀ ਨਾ ਲੈਣ ਅੱਖੀਆਂ, ਅਸੀਂ ਨਜ਼ਰਾਂ ਚੁਰਾਉਂਦੇ ਰਹਿ ਗਏ। ਵੇ ਤੂੰ ਰਾਹਾਂ ਦੀ ਧੂੜ ਹੋ ਗਿਆ, ਅਸੀਂ ਧੂੜਾਂ ਉਡਾਉਂਦੇ ਰਹਿ ਗਏ। ਵੇ ਤੂੰ ਗੁਜ਼ਰੀ ਕਹਾਣੀ ਜਿਹਾ, ਅਸੀਂ ਬਹਿ ਕੇ ਸੁਣਾਉਂਦੇ ਰਹਿ ਗਏ।
ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਆਪਾਂ ਜਿਹੜਾ ਹੈਗਾ ਗੁਰੂ ਨਾਨਕ ਪੰਜਾਬੀ ਢਾਬਾ ਤੋਂ ਚੱਲ ਕੇ ਘੰਟੇ ਦੇ ਵਿੱਚ 60 ਕਿਲੋਮੀਟਰ ਦੀ ਵਾਟ ਕੱਢ ਲਈ ਹੈ ਤੇ ਸਮਾਂ ਹੋ ਗਿਆ ਜੀ 6:45 ਦਾ। ਤੇ ਹੁਣ ਦੁੱਧ ਚਾਹ ਬਣਾਉਣ ਦੀ ਤਿਆਰੀ ਹੈ। ਤੇ ਜਿਹੜੇ ਇਸ ਇਲਾਕੇ ਦੀ ਜੇ ਆਪਾਂ ਗੱਲ ਕਰੀਏ, MadhyaPardesh ਦਾ ਇਲਾਕਾ ਇਹ, Rajasthan ਲੱਗਦਾ ਉਹ ਇਲਾਕਾ ਜਿਹੜਾ ਬਹੁਤ ਹੀ ਹਰਿਆ ਭਰਿਆ। ਤੇ ਬੱਦਲਬਾਈ ਤਕਰੀਬਨ ਮੈਨੂੰ ਲੱਗਦਾ ਵੀ ਜਿੱਥੋਂ ਜਦੋਂ ਦੇ ਚੱਲੇ ਆ ਉਦੋਂ ਦੀ ਸਾਨੂੰ ਮਿਲ ਰਹੀ ਹੈ। ਪੰਜਾਬ 'ਚ ਹੀ ਬੱਦਲਬਾਈ ਹੈਗੀ ਖੈਰ, ਪਰ ਇਲਾਕਾ ਬਹੁਤ ਸੋਹਣਾ। ਪਿੱਛੇ ਪਹਾੜ ਆ, ਉਹ ਹਲਕੀਆਂ ਹਲਕੀਆਂ ਪਹਾੜੀਆਂ ਤੇ ਪਾਣੀ ਖੜਾ ਮੀਂਹ ਦਾ ਥਾਂ ਥਾਂ ਤੇ, ਕਿਉਂਕਿ ਇਹ ਟਿੱਬੇ ਜਿਹੇ ਬਣ ਜਾਂਦੇ ਪਹਾੜਾਂ ਦੇ, ਉੱਥੇ ਪਾਣੀ ਖੜ ਜਾਂਦਾ। ਤੇ ਹਰੇ ਹਰੇ MadhyaPardesh ਦਾ ਇਲਾਕਾ ਤੁਹਾਨੂੰ Monsoon ਦੇ ਵਿੱਚ, ਬਰਸਾਤਾਂ ਦੇ ਵਿੱਚ ਦੇਖਣ ਨੂੰ ਬਹੁਤ ਹੀ ਖੂਬਸੂਰਤ ਮਿਲੂਗਾ, ਹਰਿਆ ਭਰਿਆ। ਉੱਦਾਂ ਇਹ ਖੁਸ਼ਕ ਤੇ ਸੁੱਕਾ ਇਲਾਕਾ। ਹਾਂ ਵੀ ਸੰਗਤੋ, ਕੱਢੋ ਸਮੁੰਦਰ।
ਮੈਂ ਇੱਕ ਸਕੀਮ ਬਣਾਈ ਹੈ।
ਹਾਂਜੀ।
ਮੰਨ ਲਾ ਡੱਬਵਾਲ ਤੋਂ ਜੈਪੁਰ ਦੀਆਂ ਸਿੱਧੀਆਂ ਬੱਸਾਂ ਤੁਰਦੀਆਂ।
ਹਾਂ।
ਠੀਕ ਹੈ, ਉੱਥੋਂ ਬੱਸ ਦੇ ਵਿੱਚ ਹੀ ਸਾਈਕਲ ਧਰ ਲਿਆ ਆਪਦਾ।
ਹਾਂ ਹਾਂ।
ਨਿੱਕੀ ਜਿਹੀ ਕਿੱਟ ਪਾ ਲਈ, ਉੱਥੋਂ ਚੱਕ ਕੇ ਸਾਈਕਲ ਇੱਥੇ ਆ ਜੀ, ਇੱਥੇ ਉੱਤਰ ਜੇ ਪਿੰਡ ਜੇ ਉਹ ਸਾਈਕਲ ਤੇ ਆ ਜੀ।
ਇੱਧਰ ਆ ਜੀ। ਬਸ।
ਤੜਕੇ ਸਦੇਹਾ ਲਾ ਆਉਂਦੀ ਬੱਸ ਉੱਥੇ, ਮੇਰੇ ਹਿਸਾਬ ਨਾਲ ਲਾ ਆਉਂਦੀ 4, 4:30 ਵਜੇ।
ਡੱਬਵਾਲ ਨੂੰ ਚੱਲਦੀ ਆ।
ਇਹ ਤਾਂ ਦਿਨ ਰਾਤ ਹੀ ਚੱਲੀ ਜਾਂਦੀ ਆ ਉੱਥੇ ਬਸ।
ਪਰ ਆਵੇ ਇਹ ਮੌਸਮ ਚ ਬਾਬਾ।
ਉਹ ਕਦੋਂ ਹੀ ਆ ਜੇ। ਮਹੀਨੇ ਕੁ ਨੂੰ ਦੁਬਾਰਾ ਅੱਗੇ ਸਾਈਕਲ ਲੈ ਕੇ।
ਹੈਂ?
ਮਹੀਨੇ ਕੁ ਦੁਬਾਰਾ ਅੱਗੇ ਭਰਾਉਣ ਦੁਬਾਰਾ।
ਬਣਾ ਲੈਨੇ ਆ। ਚੱਲ ਅਰਸ਼ ਨੂੰ ਵੀ ਲੈ ਲਾਂਗੇ ਨਾਲ ਨਾਲ।
ਹੱਥ ਬੰਨ ਤੇ ਬਲੌਗ 'ਚ ਹੱਥ ਬੰਨ ਦੇ, ਕਹਿੰਦਾ ਅਰਸ਼ੀ ਨੂੰ ਨੀ ਲੈਣਾ ਨਾਲ।
ਨਾਮ ਨਹੀਂ ਲੈਣਾ
ਆਹ ਸੁਣ ਲਾ ਅਰਸ਼ੀ, ਜੇ ਬਲੌਗ ਦੇਖਣਾ ਤਾਂ ਵੇਖ ਲਈ ਭਾਈ।
ਨਾਮ ਨਹੀਂ ਲੈਣਾ ਕੁਤਰਿਆ ਦਾ।
ਤੜਕੇ ਦਾ ਵਧੀਆ ਹੈ, ਸੰਧਿਆ ਦਾ ਟਾਈਮ ਹੈ, ਸੰਧਿਆ ਹੀ ਹੁੰਦੀ ਹੈ।
ਸਵੇਰ ਹੁੰਦੀ ਹੈ, ਸੰਧਿਆ ਰਾਤ ਨੂੰ ਕਹਿੰਦੇ ਆ।
ਸਵੇਰ ਸੰਧਿਆ ਹੱਥ ਨੂੰ ਹੁੰਦੀ, ਸੰਧਿਆ ਦਾ ਵੇਲਾ ਹੱਥ ਹੁੰਦਾ ਹੁੰਦਾ ਨਹੀਂ, ਪ੍ਰਭਾਤ।
ਤੇ ਪ੍ਰਭਾਤ ਵੇਲਾ।
ਹਾਂ।
ਪ੍ਰਭਾਤ।
ਪ੍ਰਭਾਤ ਦਾ ਟਾਈਮ ਹੈ ਤੇ ਵਧੀਆ ਵਧੀਆ ਬੰਦਿਆਂ ਦਾ ਨਾਂ ਲੈ ਲਓ।
ਮਾੜੇ ਬੰਦੇ ਦਾ ਨਾਮ।
ਸੁੱਕੇ ਕਿਉਂ ਯਾਰ, ਤੂੰ ਕਿਉਂ ਖੱਤ ਪਿਆਉਂਦੇ ਐਂ ਦੱਸ ਦੇ।
ਕਿਉਂ ਯਾਰ ਕੇਸ ਕਿੱਦਾਂ ਕੇਸ ਉਹ ਖਾਤ ਨਹੀਂ ਬਾਬਾ, ਉਹਨੇ ਤਾਂ ਜੰਮੀ ਮਾਰ ਹੀ ਦਿੱਤੇ ਸੀਗੇ।
ਮਾਰੀ ਦਿੱਤੇ ਸੀ, ਸਹੀ ਗੱਲ ਹੈ।
ਹੋਰ ਇੱਕ ਦਿਨ ਪਹਿਲਾਂ ਹੀ ਆਇਆ ਸੀ ਮੈਂ।
ਉਹ ਤੇ ਇੱਕ ਦਿਨ ਪਹਿਲੇ ਟੱਕਰਿਆ ਸੀਗਾ ਹੈ ਬਾਬਾ, ਇੱਕ ਦਿਨ ਪਹਿਲੇ ਉਹ ਲੈ ਨਾਂ ਸੁਣ ਕੇ ਉਹ ਵੀ ਡਿੱਗ ਪਿਆ ਕਹਿੰਦਾ।
ਪਹਿਲਾਂ ਟੱਕਰਿਆ, ਮੇਰਾ ਤਾਂ ਬੇੜਾ ਹੀ ਗਰਕ ਕਰਤਾ ਸੀਗਾ ਬਾਬੇ।
ਹਾਂ ਬਾਬੇ,
ਆ ਬਛਾਵਾਂਗੇ ਯਾਰ, ਬੈਠਾਂਗੇ,
ਬਹਿ ਜਾਓ ਬਹਿ ਜਾਓ, ਕੋਈ ਚੱਕਰ ਨਹੀਂ।
ਨਾਲੇ ਕਸਹਿਰਾਂ ਦਾ ਹਾਲ ਚਾਲ ਪੁੱਛ ਲਈਏ।
ਉਹ ਵੀ ਆਦੇ ਅੰਦਰ ਪਾ ਲਓ,
ਯਾਰ ਇਹ ਸਮਾਰ ਕੇ ਨਹੀਂ ਮੇਰੇ।
ਰੱਖ ਦੇ ਇੱਥੇ, ਇੱਥੇ ਟੰਗ ਦੇ ਇਹਨੂੰ, ਪਾਓ ਉਧਰ ਪਾ ਦੇ। ਇਹ ਤੰਬੂ ਕਣਾਤਾਂ ਹੀ ਆ ਹੈ।
ਆ ਭੁੱਜ ਗਏ, ਮਕਾਵਾਂਗੇ ਅੱਜ ਓਏ, ਭੁੱਜ ਗਏ, ਮਕਾਵਾਂਗੇ।
ਭੁਜੀਆ ਮੈਂ ਤਾਂ ਖਾਂਦਾ ਨਹੀਂ ਬਈ।
ਉਹ ਬਾਹਲਾ ਓਏ, ਮੈਂ ਇਹਨੂੰ ਆਖਿਆ ਕੱਲ, ਮੈਂ ਕਿਹਾ ਵੀ ਭੁੱਜ ਖਾਗੇ, ਕਹਿੰਦਾ ਆਪਾਂ ਤਾਂ ਖਾਂਦੇ ਨਹੀਂ, ਕਹਿੰਦਾ ਭੁੱਜ
ਭੁਜੀਆ ਮਕਾਵਾਂ।
ਮੈਂ ਕਿੱਥੋਂ ਖਾਣਾ ਭੁਜੀਆ ਯਾਰ?
ਪਸੰਦ ਪਸੰਦ ਨਹੀਂ ਕਹਿੰਦਾ ਮੈਂ ਤਾਂ। ਤੇ ਉੱਥੇ ਵੀਡੀਓ ਕਹਿੰਦਾ ਕਿ ਲਿਆ ਸੁੱਕਾ ਭੁੱਜ ਦੀ ਮੈਨੂੰ ਕਹਿੰਦਾ
ਹਾਂ ਵੀ ਜਿਹੜੀ
ਖਾ ਲਾਂਗੇ ਹੁਣ, ਖਾ ਲਾਂਗੇ ਹੁਣ ਕੀ ਆ।
ਹਾਂ ਖਾ ਲਾਂਗੇ। ਹੁਣ ਗੱਲ ਇੱਕ ਕਰ ਨੂੰ
ਉਦੋਂ ਕੰਮ ਹੋਰ ਸੀ, ਉਦੋਂ ਪਹਿਰਾ ਹੋਰ ਸੀ।
ਉਹੀ ਵਾਰ ਬਾਬਾ ਅਸੀਂ ਐ ਨਹੀਂ ਕਰਦੇ ਗੱਲਾਂ ਕਰਨਾ।
ਚਾਹ ਪੀਣੀ ਆ?
ਚਾਹ ਪੀਣੀ ਹੈ ਚਾਹ? ਚੰਗਾ ਆ ਜਾ, ਉਹ ਬਸ ਕਰ ਬਾਬਾ। ਉਹ ਫਿਰ ਰੱਖ ਲੈਨੇ ਆ ਬੋਤਲ ਜੀ ਯਾਰ ਆਪਾਂ।
ਮੈਂ ਕਹਿੰਦਾ ਰੱਖ ਲਓ, ਮੌਸਮ ਠੰਡਾ ਹੀ ਹੈ।
ਹਾਂ, ਉਹ ਬੋਤਲ ਪਈ ਰਹਿੰਦੇ ਸੁੱਖਿਆ।
ਆ ਲਾਇਓ ਇੱਥੇ,
ਕੀ ਇਹ?
ਪਾਣੀ ਹੈ ਪਾਣੀ।
ਆ ਲਈ ਜੋ ਤੁਹਾਡੀ ਆ। ਮੈਂ ਲਾਵਾਂ?
ਹਾਂ, ਤੂੰ ਹੀ ਲਾਏਗਾ ਭਰਾਵਾ।
ਕਿਉਂ, ਕੀ ਗੱਲ?
ਇਹ ਤੂੰ ਆਖਿਆ ਵੀ ਮੇਰਾ ਮੈਂ ਲਾਇਆ ਕਰੂੰਗਾ, ਤੂੰ ਆਖਿਆ ਨੀ ਮੈਨੂੰ।
ਉਹ ਜਾ ਯਾਰ, ਮੇਰੇ ਤੇ ਤਾਂ ਮੈਂ ਕਰਦੇ ਨਹੀਂ ਬਾਬਾ ਯਾਰ।
ਇਹ ਕਦੀ ਕਿੰਨੀ ਮੇਰ ਤੇਰੇ ਕਰੀ ਨੇ ਕੱਲ ਦੱਸੀ ਮਾਰਾ ਨੂੰ।
ਤੇਰੇ ਤਾਂ ਬਾਹਲੀ ਮੇਰ ਤੇ ਰਹਿੰਦੇ ਆ, ਬਚ ਗਿਆ ਮੈਂ ਤੈਨੂੰ ਦੱਸਾਂ।
ਜਿੰਨੀ ਇਹਨੇ ਮੇਰੇ ਤੇ ਕਰੀ ਪਰਸੋਂ ਕਿ ਮੇਰਾ ਗਿਆ ਆਪਦਾ ਰੱਖ ਤੂੰ ਸਾਂਭ ਗਿਆ ਮੇਰਾ ਕਿ ਮੇਰਾ ਐ ਜੇ ਉਹ ਸਟੋਪ ਜਿਹਦਾ ਹੀ ਕਰੀ ਗਿਆ।
ਹਾਂ, ਮੇਰਾ ਐ ਮੇਰਾ ਤੋੜਨਾ ਦੀ।
ਉਹ ਜਾ ਯਾਰ,
ਥੱਲੋਂ ਤਾਂ ਕੱਢਦੇ ਉਹਦੀਆਂ ਲੱਤਾਂ ਜੀਆਂ ਤਾਂ ਟੁੰਡਾ ਜਿਹਾ ਕਰਕੇ ਧਰਤਾ ਸੀਗਾ।
ਐ ਕਦੇ ਨਹੀਂ ਤੂੰ ਜਾ।
ਹੋਰ ਕੀ ਹੈਗਾ? ਲੈ ਵੀ ਦੁੱਧ ਯਾਰ ਬਾਹਲਾ ਪਾ ਲਿਆ ਬਾਈ, ਕੋਈ ਚੱਕਰ ਤਾਂ ਨਹੀਂ ਹੁੰਦਾ ਯਾਰ। ਉਹ ਬਾਈ ਤੂੰ ਚੋਲਾ ਮਚਾ ਦੇਗਾ ਤੂੰ ਤਾਂ ਯਾਰ, ਫਿਰ ਉਹੀ ਗੱਲ ਲਾਭ ਗਿਆ ਜੀ। ਖੜਦਾ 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 ਖੜਦਾ।
ਮੈਨੂੰ ਲੱਗਾ ਕੱਲ ਬਾਹਰ ਪਿਆ ਰਿਹਾ ਨਾ ਅਸਲ।
ਬਾਬਾ ਜਿਹੜੀ ਟੈਕਨੀਕ ਹੁੰਦੀ ਹੈ ਨਾ, ਟੈਕਨੀਕ ਟੈਕਨੀਸ਼ੀਅਨਾਂ ਕੋਲ ਹੀ ਹੁੰਦੀ ਹੈਗੀ, ਐ ਨਹੀਂ ਹੁੰਦਾ।
ਇਹ ਮਕੈਨੀਕਲ ਇੰਜੀਨੀਅਰ ਕੋਲ ਹੀ ਹੁੰਦੀ ਹੈ।
ਹਾਂ, ਤੂੰ ਐ ਇੱਕਦਮ ਛੱਡਤਾ ਬਾਹਲਾ ਹੋ ਨਾ।
ਉਹ ਅਸਲ ਨਾ ਹਵਾ ਉਧਰ ਆਉਂਦੀ, ਜਦੋਂ ਚੰਗਿਆੜਾ ਨਹੀਂ ਫੜ ਰਿਹਾ ਸੀਗਾ।
ਫੜੂਗਾ, ਸਾਰਾ ਕੁਝ ਫੜੂ ਬਾਬਾ।
ਆ ਪਿੱਛੇ ਕਰਦੇ ਉਹਦੇ।
ਤੁਸੀਂ ਕਹਿੰਦਾ ਖਾ ਲਓ ਯਾਰ।
ਖਾ ਲੈਨੇ ਬਾਬਾ ਭੁਜੀਆ ਵੀ, ਖੜ ਜਾ, ਹਵਾ ਤਾਂ
ਖਾਵਾਂਗੇ ਜਿਹੜਾ ਓਟ ਤਾਂ ਦੇ ਦੇਣਾ।
ਮੈਂ ਉਦੋਂ ਇੱਥੇ ਤਾਂ ਹੀ ਲਾਈ ਸੀ, ਉਹ ਟੈਕਸੀ ਦੀ ਲਾਈ ਸੀ ਮੈਂ, ਉਹ ਕੱਢ ਲਾ ਇੱਥੋਂ।
ਬਹਿ ਗਏ ਆਪਾਂ ਹੋਰ ਚ ਲੈ ਗੱਲਾਂ ਮਾਰ ਬਸ।
ਹੁਣ ਤਾਂ ਹਵਾ ਤੇਜ਼ ਪੈਣ ਲੱਗੀ ਤੇਰੇ ਸਾਹਮਣੇ। ਪੁਲੀਆ ਤਾਂ ਇੱਥੇ ਲਾਇਆ।
ਬਾਬਾ ਤੂੰ ਇੱਥੇ ਬੈਠ ਯਾਰ।
ਉਹ ਟ੍ਰੇਨ ਸਾਰੀ ਰਾਤ ਨਹੀਂ ਸੌਂਦੇ ਨਾ ਯਾਰ।
ਉਹ ਭਰਾਵਾ, ਉਹ ਤਾਂ ਕੁੱਲ ਕੁੱਲ ਜੀ ਹੋਈ ਗਈ ਉੱਥੇ ਤਾਂ।
ਯਾਰ ਲੋਕ ਸਾਰੀ ਰਾਤ ਨਹੀਂ ਸੌਂਦੇ, ਦੇਖ ਲੈ ਕਮਾਲ ਹੋ ਗਈ ਨਾ ਯਾਰ।
ਹੁਣ ਪਏ ਰਹਿਣ ਦੇ। ਅੱਛਾ, ਉਹਦਾ ਯਾਰ ਕੁਛ ਨਹੀਂ ਹੁੰਦਾ, ਉਹ ਤਾਂ ਫਿਰ ਇੰਨੇ ਕੁ ਨਾਲ ਤਾਂ
ਉਹ ਤੁਹਾਡੇ ਹੀ ਸੰਦੀਪ ਸਿੰਘ ਜੀ।
ਗੁਰਪ੍ਰੀਤ 3:30 ਵਜੇ ਸੁੱਤਾ ਹੈਗਾ ਇਹ ਮੁੰਡਾ ਮਾਲਕ ਸੀ ਉਹ 3:45 ਵਜੇ।
ਹਾਂ, ਜਦੋਂ ਉਹਦੀਆਂ ਉਹ ਗਈਆਂ ਫਰੈਂਡ ਗਏ ਜਦੋਂ ਉਹਦੇ,
ਫਰੈਂਡ
ਉਹ ਫਰੈਂਡ ਹੀ ਸੀ ਉਹਦਾ ਉਹ ਮੁੰਡਾ ਜਾ।
ਇਧਰ ਅੰਦਰ ਸੁੱਕਾ ਰੰਗ ਲਾਉਣਾ, ਸਰਫ ਲੋ ਬਣਾਉਣਾ ਇਹਨੂੰ ਦੁਬਾਰਾ।
ਉਹ ਮੈਨੂੰ ਲੱਗਦਾ ਆਪਣਾ ਸਿਲੰਡਰ ਗਿਆ।
ਇਹ ਹੁੰਦਾ।
ਨਹੀਂ ਲੱਗਦਾ ਪਤਾ ਨਹੀਂ ਸੁੱਕਾ ਇਧਰੋਂ ਬਹਿ ਰਹੀ ਆ ਪਤਾ ਯਾਰ,
ਮੂਹਰੋਂ ਵੀ ਰੱਖਣਾ ਪਊ ਬਾਬਾ।
ਨਹੀਂ ਨਹੀਂ ਬਾਬਾ, ਉਧਰ ਤਾਂ ਉਹ ਕੱਢ
ਇਧਰੋਂ ਪੈਂਦੀ ਹਵਾ ਆਉਂਦੀ ਹੈ ਇਧਰੋਂ ਤਾਂ ਮੂਹਰੇ ਤਾਂ ਆਊਟ ਹੈਗੀ ਤਾਂ ਬਾਬਾ
ਸਹੀ ਹੈ, ਸਹੀ ਹੈ। ਉਹ ਹੋਰ ਗੱਲਾਂ ਦੇਖ ਲਾ, ਉਹ ਸਵੇਰੇ ਚੱਲਣ ਵਾਲਾ ਨਜ਼ਾਰਾ ਆ ਜਾਂਦਾ ਹੈਨਾ।
ਬਿਸਕੁਟ ਦੇ।
ਚੱਲ ਇਦੋਂ ਬਾਅਦ ਭਾਵੇਂ ਆਪਾਂ ਹੁਣ ਆਪਣੇ ਕੋਲ ਵਾਟ ਥੋੜੀ ਰਹਿ ਜੂ, ਆਪਾਂ ਆਰਾਮ ਨਾਲ ਚੱਲ ਪਿਆ ਕਰਾਂਗੇ।
ਦਿਲ ਗਾਰਡਨ ਗਾਰਡਨ ਹੋ ਜਾਂਦਾ ਹੈ।
ਹੈ, ਆਰਾਮ ਨਾਲ ਚੱਲ ਪਿਆ ਕਰਾਂਗੇ। ਪਰ 8 ਤੋਂ 8 ਲੇਟ ਹੋ ਜਾਂਦਾ ਆਪਾਂ, 8 ਆਪਾਂ ਚੱਲਦੇ ਰਹੇ।
ਤਾਂ ਬੜੀ ਲੇਟ ਆ।
ਹਾਂ, 6 ਵਜੇ ਚੱਲ ਪਿਆ ਕਰਾਂਗੇ ਬਸ ਇਹ ਤੋਂ ਬਾਅਦ।
ਅਸਲ ਐ ਨਾ ਕਰਕੇ ਉਹ ਨਜ਼ਾਰਾ ਦੇਖਿਆ ਯਾਰ।
ਪ੍ਰਭਾਤ ਵੇਲੇ ਦੇਖਣੇ, ਕੁਦਰਤ ਦੇਖਣੀ ਆ।
ਮੈਂ ਹੀ ਬਣਾਉਣਾ ਜੀ ਮਨ ਮਾਜੀ ਤੜਕੇ ਸਿੱਧਿਆਂ ਚੱਲ ਪਈ ਆਪਾਂ ਫੇਰ ਉਤੋਂ ਧੂਆਂ ਕਲਾਂ ਤੋਂ, ਤੇ ਆਪਾਂ ਕੱਲ੍ਹ ਨੂੰ ਚਾਹ ਨਹੀਂ ਬਣਾਉਂਦੇ।
ਹਾਂ ਹਾਂ
ਜੈਪੁਰ ਉੱਥੋਂ 100-125 ਕਿਲੋਮੀਟਰ ਹੈ ਨਾ, ਪਰ ਬਾਹਲਾ ਬਣਾਉਣੀ ਪਊ ਚਾਹ।
ਹਾਂ, 100 100 ਬਾਹਲਾ ਬਾਹਲਾ ਨਹੀਂ ਬਾਬਾ, 100 ਤਾਂ
ਚਾਹ ਤਾਂ ਫਿਰ ਪੀਣੀ ਹੋਊ ਆਪਾਂ
ਧੌਲਾ ਕੂਆ ਤਾਂ ਪੀ ਕੇ ਚੱਲਾਂਗੇ।
ਉਹ ਬਾਬਿਆਂ ਕੋਲੇ ਹੋਊਗੀ
ਉੱਥੋਂ। ਹਾਂ ਚਾਹ ਹੋਊ।
ਚਾਹ ਦਾ ਲੰਗਰ ਤਾਂ ਹੋਊਗਾ।
ਨਹੀਂ ਬਾਬਾ, ਪੁੱਛ ਲਾਂਗੇ ਵੀ ਲੰਗਰ ਚੱਲਦਾ ਜੀ
ਹਾਂ
ਉਹ ਪੁੱਛ ਲਿਓ ਤੁਸੀਂ। ਹਾਂ, ਉਹ ਮੈਂ ਤੁਹਾਨੂੰ ਮੈਥੋਂ ਲੈ ਲਿਆ ਕਰਿਓ।
ਹੈ।
ਉਹ ਤਾਂ ਯਾਰ ਸਾਰੇ ਟੂਰ ਦੀ ਯਾਦਗਾਰ ਚੀਜ਼ ਹੈ ਟੂਰ ਦੀ ਯਾਰ।
ਨਹੀਂ ਤੂੰ ਉਹ ਕਰੀ ਨਾ ਮੇਰੇ ਨਾਲ ਬਾਬਾ,
ਬਾਬਾ ਬੁਰਹਾਨਪੁਰ ਬੈਠੇ ਆ ਜੀ ਅਸੀਂ, ਪਰਚੀ ਪੁਰਚੀ ਕਟਾ ਲਈ, 700 ਰੁਪਿਆ, ਚਲੋ ਉਹ ਵੀ ਹੋ ਗਿਆ। ਲੰਗਰ ਇੱਥੇ ਜੀ, ਲੰਗਰ ਦੀ ਸੇਵਾ ਕਿ ਅਸੀਂ ਆ 24 ਘੰਟੇ ਜੀ ਹਨਾ।
ਇਹ ਕਿ ਕੱਚਾ ਹੋ ਕੇ ਬਾਹਰ ਆ ਗਿਆ।
ਕੱਚਾ ਹੋਣਾ ਹੀ ਸੀਗਾ ਹੁਣ ਜੇ ਤੂੰ ਇਹੋ ਜਿਹੀ ਗੱਲ ਕਰੀ ਪਹਿਲਾਂ ਹੀ ਇਹ ਜਿਹਾ ਕਰਾ ਤੂੰ ਉੱਥੇ।
ਉਹ ਨਹੀਂ, ਮੇਰੇ ਵੇਲੇ ਨਾ ਮੈਨੂੰ ਹਿਸਾਬ ਨਹੀਂ ਆਇਆ ਬਾਬਾ, ਉੱਥੇ ਨਾ ਸੱਚੀ ਜੋ ਸੰਗਤ ਆਈ ਉਹਨਾਂ ਨੇ ਬਣਾਇਆ ਆ ਕੇ ਲੰਗਰ। ਜਾਂ ਤਾਂ ਲੇਟ ਹੋ ਗਏ ਬਾਬਾ ਫਿਰ। ਨਹੀਂ ਨਹੀਂ ਬਾਬਾ ਜੀ, ਮੰਨੋ ਮੇਰੀ ਗੱਲ ਸੁਣੋ
ਹਾਂ, ਕਿਹੜਾ ਮੰਨਦਾ ਇਹ ਗੱਲ ਤਾਂ ਉਹਦੇ ਵਾਸਤੇ
ਨਾ,
ਸੱਚੀ, ਉਹ ਜਾਂ ਤਾਂ ਲੇਟ ਹੋ ਗਈ ਸੰਗਤ।
ਅੱਖੀ ਦੇਖੀ ਤਾਂ ਉਹ ਕਰ ਲਿਆ ਕਰ ਭਰਾ ਬਣ ਕੇ।
ਉਹ ਨਹੀਂ ਨਹੀਂ, ਐਂ ਤਾਂ ਮੈਂ ਤਾਂ ਮੰਨ ਲਿਆ ਵੀ ਹਾਂ ਚੱਲਦਾ।
ਪਰ ਉਹ ਐਂ ਦੱਸ ਵੀ ਜਦੋਂ ਪੁੱਛਿਆ ਸੀਗਾ ਤੁਸੀਂ ਲੰਗਰ ਜਾ ਕੇ ਵੀ, ਜਾਂ ਲੰਗਰ ਤੁਸੀਂ ਲੰਗਰ ਹਾਲ 'ਚ ਗਏ ਹੋ ਜਦੋਂ ਤੁਸੀਂ
ਲੈ
ਮੈਂ ਉਦੋਂ ਇਕੱਲਾ ਸੀਗਾ ਉੱਥੇ, ਉਹ ਕਹਿੰਦੇ ਵੀ ਲੰਗਰ ਸੰਗਤ ਆਊਗੀ ਉਦੋਂ ਬਣੂਗਾ, ਠੀਕ ਹੈ।
ਪਹਿਲਾਂ ਗਏ? ਅੱਛਾ।
ਹਾਂ, ਕਿਉਂਕਿ ਹੁਣ ਮੈਂ ਉਦੋਂ 8-9 ਵਜੇ ਪੁੱਛਿਆ, ਉਹ ਕਹਿੰਦੇ ਹੁਣ ਤਾਂ ਲੰਗਰ ਸਮਾਪਤੀ ਹੋ ਗਈ, ਪਰ ਜਦੋਂ ਕੋਈ ਸੰਗਤ ਆਈ ਤਾਂ ਬਣਾਊ। ਫਿਰ ਬਾਬੇ ਨੇ ਬਣਾਇਆ ਆ ਕੇ, ਪਟਿਆਲੇ ਵਾਲੇ ਸੰਤ ਹੀ ਲੈ ਕੇ ਆਏ ਸੀਗੇ, ਗੁਰਦੁਆਰੇ ਵਾਲੇ ਬਾਬੇ ਜੀ। ਫਿਰ ਉਹਨੇ ਬਣਾਇਆ, ਜਾਪ ਕਰਾਇਆ ਸੰਗਤਾਂ ਨੂੰ। ਪੁਆਧੀ ਸੀਗੇ ਸਾਰੇ ਮੁੰਡੇ ਜਿਹੜੇ ਬੋਲਦੇ ਸੀਗੇ ਪੁਆਧ ਦੇ, ਮੇਰੇ ਕੋਲ ਬੈਠੇ ਰਹੇ ਮੁੜ ਕੇ। ਕਹਿੰਦੇ ਬਾਈ ਤੂੰ ਮੋਟਰਸਾਈਕਲ ਤੇ? ਮੈਂ ਕਿਹਾ ਹਾਂ ਅਸੀਂ ਮੋਟਰਸਾਈਕਲ।
ਮੈਨੂੰ ਐਂ ਵੀ ਵਧੀਆ
ਹਾਂ,
ਵਧੀਆ ਕਹਿੰਦੇ ਹੁੰਦੇ ਆ। 6 ਕਿਲੋ ਠੰਡ ਲੱਗਦੀ ਯਾਰ। ਅਸਲ ਜ਼ਿੰਦਗੀ ਐਂ ਹੋਵੇ ਨਾ ਯਾਰ।
ਚੱਕਰਵਰਤੀ।
ਹੋਰ
ਹਾਂ,
ਘਰ ਦਾ ਪਿੱਛਾ ਨਾ ਕਰਨਾ ਹੋਵੇ।
ਹੁਣ ਆਪਾਂ ਘਰ ਦਾ ਪਿੱਛਾ ਕਰ ਰਹੇ ਹਾਂ ਆ ਪਿਛਲੇ 1-2 ਦਿਨਾਂ ਤੋਂ। ਪਰ
ਪਰ ਇੱਕ ਗੱਲ ਆ, ਜਿਵੇਂ ਲੇਹ ਜਾਂਦੇ ਆ ਨਾ, ਆਪਾਂ ਲੇਹ ਜਾਂਦੇ ਆਗੇ, ਉਦੋਂ ਜਦੋਂ ਮੰਨ ਲਾ ਵੀ ਲੇਹ ਹੋ ਗਿਆ, ਫਿਰ ਆਪਾਂ ਉਹ ਕੱਚਾ ਰਾਹ ਪੈ ਜਾਂਦੇ ਆਗੇ ਜਾਂ ਸਪੀਤੀ ਜਾਂਦੇ ਤਾਂ ਉਹ ਪੈ ਗਏ ਤਾਂ ਚੰਦਰਤਾਲਾ ਰੋਡ, ਉਦੋਂ ਬਾਅਦ ਨਾ ਘਰ ਯਾਦ ਆਉਣ ਲੱਗ ਜਾਂਦਾ ਵੀ ਹਾਂ ਅੱਛਾ ਕੱਲ੍ਹ ਨੂੰ ਜਾਵਾਂਗੇ, ਜੇਕਰ ਪਰਸੋਂ ਪਹੁੰਚਾਂਗੇ, ਐਂ ਜਿਹਾ ਨਹੀਂ ਲੱਗਦਾ ਨਾ।
ਹੂੰ ਹਾਂਜੀ, ਹਾਂ
ਐਂ ਲੱਗਦਾ ਸਫ਼ਰ ਤੇ ਚੱਲ ਰਹੇ ਹਾਂ ਜਿੱਦਾਂ ਪਤਾ ਨਹੀਂ ਕਿੱਧਰ ਨੂੰ ਜਾ ਰਹੇ।
ਇੱਥੇ ਵਧੀਆ।
ਠੀਕ ਰਿਹਾ ਪੱਕੀ। ਅਸਲ ਉੱਥੇ ਆ ਕੇ ਨਾ ਖੁਸ਼ਕ ਪਹਾੜ ਆ ਜਿਹੜੇ, ਉਹ ਬੰਦੇ ਦਾ ਕਾਲਜਾ ਕੱਢ ਲੈਂਦੇ ਹੈਗੇ। ਇਹ ਥੋੜ੍ਹੀ ਜਿਹੀ ਐਂ ਬੰਦੇ ਨੂੰ ਤਰੌਤੀ ਚ ਰੱਖਦੇ ਵੀ ਹਾਂ ਯਾਰ ਕੱਲ੍ਹ ਵਾਲੇ ਤੜਕੇ ਸਫ਼ਰ ਨੇ ਤਾਂ ਬਾਹਲਾ ਘੈਂਟ ਨਜ਼ਾਰਾ ਦਿੱਤਾ ਯਾਰ।
ਇੱਕ ਬਾਬਾ ਜਿਹੜੀ ਬੱਦਲਬਾਈ ਹੋਈ ਪਈ ਨਾ, ਉਹ ਸਿਰਾ ਲਾਈ
ਨਹੀਂ ਨਾ ਪੈਣ ਲੱਗ ਜੇ ਕਿਤੇ। ਰਾਤ ਰਹਿਰਾਸ ਕਰਦੇ ਕਰਦੇ ਪੈਣ ਲੱਗ ਗਿਆ ਸੀ ਮੀਂਹ।
ਤੇ ਹੋਰ
ਪੈਣ ਲੱਗ ਗਿਆ, ਛਿੱਟ ਕੇ ਗਿਆ ਹੈ ਕਣੀਆਂ।
ਬਾਬੇ ਨੂੰ ਕਿਹਾ ਸੀ ਕੱਲ੍ਹ, ਮੈਂ ਕਿਹਾ ਬਾਬਾ ਟਿਕਾਣੇ ਕਰਨ ਤੋਂ ਬਾਅਦ ਮੀਂਹ ਪਊ।
ਮੈਂ ਕਿਹਾ ਆ ਵੀ ਬਾਹਲਾ ਭੈੜਾ ਬੱਦਲ ਆ ਵੀ ਭੈੜਾ, ਇੱਕ ਲੰਮਾ ਬੱਦਲ ਆ ਬਾਬਾ ਯਾਰ, ਬਾਹਲੇ ਵੱਡੇ ਵੱਡੇ ਬੱਦਲ ਆ, ਮੈਂ ਤਾਂ ਹੀ ਬਾਹਲਾ ਹਾਂ ਨਹੀਂ ਹੋਈ ਜਾਂਦੀ ਇੱਥੇ
ਅਸਲ ਆਪਣੇ ਨਾਲ ਸੁੱਕਿਆ ਘਰਾਂ ਨੇ ਤੇ ਬਿਲਡਿੰਗਾਂ ਨੇ ਘੇਰ ਲਈ ਜਗ੍ਹਾ। ਇਹ ਜਗ੍ਹਾ ਸਾਰੀ ਖੁੱਲੀ ਹੈ ਤੇ ਖੁੱਲੀ ਚ ਆਪਾਂ ਨੂੰ ਐਂ ਲੱਗਦਾ ਪੂਰੇ ਅਸਮਾਨ ਤੇ ਬੱਦਲ।
ਨਹੀਂ ਬਾਬਾ, ਇਹ ਧਰਤੀ ਫਰਕ, ਧਰਤੀ ਤੇ ਐ ਵਿੰਗੀ ਜੀ ਹੈਗੀ।
ਧਰਤੀ ਆ।
ਬਿੰਗੀ ਜੀ ਇੱਥੇ ਉਹ ਗੱਲ ਉਹਨੂੰ ਪੁੱਛੇ ਚਪਟੀ, ਜਿਹੜਾ ਚਪਟੀ ਕਹਿੰਦਾ ਸੀਗਾ।
ਇੱਥੇ ਦੂਰ ਤੱਕ ਦੀਦੀ ਹੈ ਧਰਤੀ ਯਾਰ, ਉੱਥੇ ਦੀਦੀ ਨਹੀਂ ਇੰਨੀ ਆਪਣੇ।
ਹਾਂ
ਆਪਣੇ ਇੱਥੇ ਦਰਖਤ ਵੀ ਹੈਗੇ ਆ, ਫਿਰ ਵੀ ਦੂਰ ਤੱਕ ਦੀਦੀ ਆ ਬਈ ਇੱਥੇ।
ਆਪਣੇ ਦੇ
ਉੱਥੇ ਨਹੀਂ, ਆਪਣੇ ਤਾਂ ਥੋੜੇ ਜਾ ਕੇ ਖਤਮ ਹੋਈ ਮੁੱਕ ਜਾਂਦੀ ਆ।
ਮੁੱਕ ਜਾਂਦੀ ਆ।
ਆਹੋ, ਇੱਥੇ ਆਪਣਾ ਘਰ ਫਲਾਣੇ ਦਾ ਘਰ ਹੈਗਾ, ਤਾਂ ਹੀ ਤਾਂ ਕੀ ਨਾ
ਬਾਬਾ ਵਾਲਾ ਹੀ ਨਹੀਂ ਆਉਂਦਾ ਯਾਰ ਅੱਜ।
ਕੀ ਚੱਕਰ ਹੈ।
ਇਹ ਬਾਲਾ ਪਹਿਲਾਂ ਦਿੱਤਾ ਹੋਊਗਾ।
ਨਾ ਨਾ,
ਤਾਂ ਨਹੀਂ ਆਉਂਦਾ ਗਾ ਦੁਬਾਰਾ।
ਪਹਿਲਾਂ ਦਿੱਤਾ।
ਮਲਾਈ ਤਾਂ ਆਈ ਪਈ ਸੀ ਇਹਦੇ ਦੁੱਧ ਪਾ।
ਮਲਾਈ ਤਾਂ ਪਾ ਲੈਂਦਾ ਪੂਰਾ।
ਲੈ ਮਿਠਾਈ ਜੀ ਪਾਇਆ ਕਿ ਇੱਧਰ ਪਾਵਾਂਗੇ?
ਇਹ ਪਾਇਆ।
ਕੀ ਗੱਲ ਹੈ?
ਹਾਂ ਹਾਲ ਦਾ
ਉਹ ਕਿੱਡਾ ਕਾਲਾ ਕਾਂ ਓਏ।
ਤੇ ਕਾਂ ਕਾਲਾ ਹੀ ਹੁੰਦਾ।
ਓਏ ਆਹ ਤਾਂ ਬਾਹਲਾ ਹੀ ਕਾਲਾ ਬਾਬਾ ਯਾਰ, ਆਹ ਵਿਚਾਲੇ ਬੈਠਾ ਦੇਖੀ।
ਤੈਨੂੰ ਚਾਨਣ ਕਰਕੇ ਲੱਗਦਾ ਲਾਈਟ ਨਹੀਂ ਪੈ ਰਹੀ ਉਹਦੇ ਤੇ। ਸੁੱਕਾ ਉਹਦੇ ਕਹਿੰਦਾ ਇੱਥੇ ਦਿਨ ਹੀ ਨੀ ਚੜਦਾ ਯਾਰ, ਕਹਿੰਦਾ ਜਿੱਦੇ ਆਪਾਂ ਤੁਰੇ ਸੀਗੇ ਮੀਂਹ ਬੱਦਲਵਾਈ ਸੀ।
ਚੜੇ ਹੀ ਨਹੀਂ ਯਾਰ ਦਿਨ ਮੈਨੂੰ ਆਇਆ ਤਾਂ ਦੇਖ ਲਾ ਆਪਾਂ। ਉਹ ਡਿੱਗ ਪਿੱਤਰ ਮੈਂ
ਚੱਲ ਕੋਈ
ਕੋਈ ਨਹੀਂ।
ਆਹ ਚੱਕ ਲਓ ਪੰਨਾ ਹੈ ਤਾਂ ਕੋਈ ਹੁਣ ਡਿੱਗੀ ਪਿਆ।
ਨਾ ਬਾਬਾ, ਮੈਂ ਤਾਂ ਆਏ ਨਹੀਂ ਬਾਬਾ, ਜੇ ਮੈਂ ਪੰਨਾ ਚੱਕਣ ਲੱਗ ਗਿਆ ਮੈਂ ਚੱਕੂਗਾ ਮੈਂ।
ਹਾਂ ਉਹ ਤਾਂ ਚੱਕਣੀ ਫਿਰ ਬਈ,
ਬਈ ਮੈਂ ਨਹੀਂ ਫਰਕ ਰੱਖਦਾ ਹੈਗਾ।
ਚੱਕਣਾ ਹੀ ਪੈਣਾ ਬਾਬਾ ਜੀ।
ਇਹ ਹੱਥ ਦਾ ਫਰਕ ਹੈ ਇਹ।
ਭੁਜੀਆ ਤਾਂ ਖਵਾ ਦੇ ਹੁਣ, ਜੇ ਕਹਿ ਬੈਠਾ ਤਾਂ ਫਿਰ ਕੀ ਹੋ ਗਿਆ?
ਲੈ
ਇੱਕ ਦਿਨ ਨਹੀਂ ਖਾਦਾ ਤਾਂ ਪਤੰਦਰ ਕਹਿੰਦੇ ਤੂੰ ਖਾਦਾ ਨਹੀਂਗਾ।
ਨਹੀਂ ਖਾਦਾ ਨਹੀਂ, ਗੱਲ ਜਵਾਬ ਦੇਣ ਦੀ ਹੈ। ਮੈਂ ਪੁੱਛ ਗਿਆ ਕਿ ਸਵਰਾਜ ਪਰ ਪਸੰਦ ਨਹੀਂ ਕਰਦੇ, ਕਹਿੰਦਾ ਖਾਂਦੇ ਨਹੀਂ।
ਉਹ ਇਹ ਚੀਜ਼ਾਂ ਅਸੀਂ ਨਹੀਂ ਪਸੰਦ ਕਰਦੇ। ਕੀ ਪਤਾ ਕੀ ਮੌਜ ਹੋਊ ਜਿੱਦਾਂ
ਕਾਹਦੀ ਮੌਜ ਹੈ?
ਜਿੱਦੇ ਭੁਜੀਏ ਦੇ ਜਵਾਬ ਦਿੱਤਾ।
ਮੋਏ ਨੂੰ ਬੜਾ ਤੂੰ ਬਾਬਾ ਲੱਕੜ ਛਾਂ।
ਬਾਬਾ ਲਕੜੀ ਕੀ ਹੈ
ਐ ਨਹੀਂ ਹੁੰਦਾ ਯਾਰ, ਉਹ ਯਾਰ
ਕਰਦੇ ਯਾਰ।
ਵਿਚਾਰੀ ਉਹਦੀ ਐਸੀ ਐਸੀ ਕਰੀ ਜਾਂਦੇ।
ਆਪਣਾ ਕਿੰਨਾ ਧੌਲਾ ਕੂਆ ਹੁਣ?
ਕੀ
ਉਹ ਨਿੱਘਾ ਹੀ ਨਹੀਂ ਹੋਇਆ ਅਜੇ ਤੱਕ ਤਾਂ, ਬਾਹਲਾ ਸੀ ਨਾ, ਪਰ ਠੰਡਾ ਸੀ ਪਰ ਨਾ ਅਸਲ ਚ ਯਾਰ ਜਮਾ
ਇਹ ਲੱਗ ਜੂ ਆਪਣਾ
ਧੌਲਾ ਕੂਆ ਕਿੰਨਾ ਦੂਰ ਆ ਹੁਣ?
250 ਐਸੀ ਮਤਲਬ ਕੋਟਾ 100 ਕਿਲੋਮੀਟਰ ਪਿੱਛੇ ਹੈ ਨਾ ਮਤਲਬ ਕੋਟੇ ਤੋਂ
ਲੱਗਿਆ ਹੋਇਆ ਸੀ ਰਾਤ ਨੂੰ ਰਹਿਣਾ।
100 ਕੀ ਹਮਲਾ ਦਾ ਕੋਟਾ।
ਜਾਣੋ ਵਾਲਾ ਆ ਗਿਆ।
ਆਨੰਦ ਮੰਗਲਾ ਬਾਬਾ ਚਾਹ ਨੂੰ ਵਾਲਾ ਆ ਗਿਆ ਤੁਹਾਡੇ ਨੂੰ। ਸੁੱਖਾ ਸਿੰਘ ਜੰਡ ਜੀ
ਸੰਦੀਪ ਕਾਲਿਆਂ ਵਾਲੀ ਦਾ ਫੋਨ ਆਈ ਜਾਂਦਾ।
ਮੈਨੂੰ ਆਈ ਜਾਂਦਾ, ਚੱਕ ਲੈ ਫਿਰ।
ਹੂੰ।
MadhyaPardesh ਤੇ Rajasthan ਦੇ ਬਾਰਡਰ ਕੋਲੇ ਸੋਹਣਾ ਜਿਹਾ ਦ੍ਰਿਸ਼। ਆਹ ਪਾਣੀ ਜਿਹਦੀ ਮੈਂ ਗੱਲ ਕਰਦਾ ਸੀ, ਇਹ ਪਾਣੀ ਇਕੱਠਾ ਹੋ ਜਾਂਦਾ ਬਰਸਾਤਾਂ 'ਚ ਤੇ ਦਸੰਬਰ ਜਨਵਰੀ ਤੱਕ ਇਹ ਪਾਣੀ ਵਰਤ ਲੈਂਦੇ ਆ, ਇੱਥੇ ਹੀ ਖੜਾ ਰਹਿੰਦਾ, ਖੇਤੀ ਲਈ ਵਰਤ ਲੈਂਦੇ ਆ ਜਾਂ ਪਸ਼ੂਆਂ ਨੂੰ ਪਿਆਉਣ ਨੂੰ ਵਰਤ ਲੈਂਦੇ ਆ। ਊਂ ਇਹ ਸੁੰਦਰ ਲੱਗਦਾ, ਕਿੱਡਾ ਸੁੰਦਰ ਲੱਗਦਾ।
ਇਹ ਬਈ ਸਾਰਾ ਚੰਬਲ ਦਾ ਏਰੀਆ ਚੱਲ ਪਊਗਾ ਬਸ ਇਹ ਤੋਂ ਮੈਂ ਸਾਰਾ
ਹਾਂ, ਝਾਲਾਵਾੜ ਦੇ ਬਾਰਡਰ ਦੇ ਨਾਲ ਨਾਲ ਜਾਵਾਂਗੇ ਆਪਾਂ MadhyaPardesh ਤੇ Rajasthan ਦੇ।
Rajasthan ਦੇ।
ਇਹ ਚੰਬਲ ਦਾ ਏਰੀਆ ਹੋਊਗਾ ਜੀ। ਕਿਆ ਬਾਤ ਹੈ, ਕਿੱਡੇ ਸੋਹਣੇ ਲੱਗਦੇ ਆ ਮੋਟਰਸਾਈਕਲ ਯਾਰ। ਸਿਰਾ ਲੱਗਿਆ ਪਿਆ ਕਿ ਨਹੀਂ?
ਆਹ ਨਦੀ ਦਾ ਨਾਮ ਭਾਈ ਉਜਾੜ ਨਦੀ। ਹੋ ਸਕਦਾ ਉਜਾੜਦੀ ਜਾਂਦੀ ਹੋਵੇ ਤਾਂ ਇਹਦਾ ਨਾਮ ਉਜਾੜ ਹੋਵੇ। Rajasthan ਦਾ ਸੋਹਣਾ ਇਲਾਕਾ। ਇੱਕ ਬਾਂਸਵਾੜਾ ਨਾਂ ਦੇ ਇਲਾਕੇ ਦੀ ਗੱਲ ਕਰਦੇ ਹੁੰਦੇ ਆਪਾਂ ਵੀ ਭਾਈ ਉੱਥੇ Monsoon ਦੇ ਦਿਨਾਂ ਵਿੱਚ ਇਹੋ ਜਿਹੇ ਜਿਹੜੇ ਘਾਟ ਵਗੈਰਾ ਹੈਗੇ, ਟਿੱਬੇ ਵਗੈਰਾ ਪਾਣੀ ਨਾਲ ਭਰ ਜਾਂਦੇ ਆ। ਉਹੀ ਇਲਾਕਾ ਭਾਈ ਇਹ ਕੋਟਾ ਦੇ ਕੋਲੇ ਜਾ ਕੇ। ਝਾਲਾਵਾੜ ਤੋਂ ਰਹਿ ਗਿਆ ਹੈਗਾ 20-25 ਕਿਲੋਮੀਟਰ। ਬਾਬਾ ਜੀ, ਹੜ੍ਹ ਆਏ ਵੇ ਇਹਦਾ, ਹੜ੍ਹ ਆਏ ਵੇ, ਹੜ੍ਹ, ਪਾਣੀ ਭਰਿਆ ਪਿਆ। ਜ਼ਿਆਦਾ ਮੀਂਹ ਪੈਣ ਕਰਕੇ ਪਾਣੀ ਭਰ ਜਾਂਦਾ। ਬਾਬਾ, ਕੀ ਬੋਲੀ ਜਾਂਦਾ ਯਾਰ?
ਤੇ ਫਿਰ ਆਪਾਂ 250 ਕਿਲੋਮੀਟਰ ਹੋ ਜੂ ਨਾਲੇ ਤਾਂ ਆਪਣਾ, ਤੇ ਨਾਲੇ ਆਪਾਂ ਉਹ ਕਰਾਂਗੇ, ਖੜ ਜਾਂਗੇ ਤਾਂ ਮਿੰਟ।
ਠੀਕ ਹੈ ਬਈ।
ਬਈ ਅੱਜ ਜਦੋਂ ਆਪਾਂ ਉੱਥੇ ਰੁਕ ਗਏ ਬਈ,
ਹੋਰ ਕਹਿੰਦਾ 587। 587।
587।
ਇਹਦੇ ਵਿਚਾਰੇ ਤਰੀਕੇ ਨਾਲ दूध नहीं मिला ਯਾਰ, ਵੀ ਤੂੰ ਇਹ ਗਲਾਸ ਲਈ ਫਿਰਦਾ ਵੀ ਚੱਕ दूध ਮੇਰੇ ਤੋਂ ਲੈ ਤੂੰ ਯਾਰ, ऐसी बात करते हो ਸਰਦਾਰ ਜੀ।
ਉਹਨੇ ਤਾਂ ਐ ਪੁੱਛਿਆ ਸੀ ਨਾਲ ਹੀ ਰੱਖ ਦੇ ਸਾਰਾ ਕੁਝ ਵੀ ਚਾਹ ਚੁੱਲ੍ਹਾ।
ਕਹਿੰਦਾ ਹਾਂ, ਕਹਿੰਦਾ दूध नहीं मिला ਯਾਰ।
ਦੂਧ ਨਹੀਂ ਮਿਲਿਆ ਇਹਨੂੰ, ਐਸੀ ਯਾਰ ਫੜਾਈ ਜਦੋਂ ਦੁੱਧ ਕੱਢ ਕੇ।
ਉਹ ਗੱਡੀ ਦੀ ਡਿੱਗੀ ਖੋਲ, ਪੈਕਟ ਕੱਢ, ਪੰਜ ਚਾਰ ਸਾਡੇ ਕੋਲ ਪਏ ਹੈਗੇ, ਅਸੀਂ ਨਹੀਂ ਪੀਣੇ, ਤੂੰ ਪੀ ਲੈ।
ਜੇ ਹਾਂ ਕਹਿੰਦਾ ਸਾਨੂੰ ਵੀ ਪਿਆ ਦੇ ਘਰੇ।
ਭੋਪਾਲ ਵਾਲੇ ਢਾਬੇ ਤੋਂ 250-300 ਕਿਲੋਮੀਟਰ ਚੱਲ ਕੇ ਤੇ ਆਪਾਂ ਰੁਕ ਗਏ ਆ ਕੋਟੇ ਤੋਂ ਪਿੱਛੇ।
ਚਾਹੀ ਖੜੇ ਆ।
ਕੋਟਾ ਇੱਥੋਂ ਰਹਿ ਗਿਆ, ਕਿੰਨਾ ਰਹਿ ਗਿਆ ਆਪਾਂ ਕੋਟਾ ਤੋਂ?
ਉਹ ਤਾਂ ਬਸ ਹੀ ਰਹਿ ਗਿਆ ਇੱਥੋਂ।
80 ਕਿਲੋਮੀਟਰ। ਤੇ ਆਪਾਂ ਬਣਾ ਰਹੇ ਹਾਂ ਮੈਗੀ।
ਚੰਬਲ ਆਊਗੀ ਨਾ ਚੰਗੀ।
ਚੰਬਲ ਜ਼ਰੂਰ ਦਿਖਾਉਣੀ ਇਹਨੂੰ ਯਾਰ।
ਚੰਬਲ ਦੀ ਘਾਟੀ।
ਜਿਹਦਾ ਲਾ ਕੇ ਨਾ ਚਿੱਕਲਾ ਜਾਂਦੇ ਉਹ ਚੰਬਲ ਕੰਨੀ ਕਰਕੇ ਛੱਡ ਦੀ ਚੱਲ ਇੱਧਰ ਨੂੰ ਬਣਾ ਸਿੱਧਾ ਉਹ ਪਰ
ਬਈ ਜਦੋਂ ਚੰਬਲ
ਉਹ ਚੰਬਲ ਛਿੱਕਲਾ ਜਿਹਾ ਪਾ ਕੇ ਬਾਹਲਾ ਕਰੀ ਜਾਂਦਾ ਚੰਬਲ ਚੰਬਲ ਉਹਦੇ ਦਾ।
ਚੰਬਲ ਹੀ ਚੰਬਲ ਪਈ। ਨਾ ਚੰਬਲ ਹੋਰ ਗੇੜੇ ਨਾਲ ਪੁੱਛ ਲੈਂਦਾ ਹਰੇਕ ਨੂੰ। ਉਧਰ ਨੂੰ ਬਾਬਾ ਕੀ ਕਹਿੰਦਾ ਉਹ ਪੰਪ ਵਾਲਾ?
ਪੰਪ ਵਾਲਾ ਬਾਬਾ ਕਹਿੰਦਾ, ਇਸਮੇਂ ਕਿਆ ਹੈ, ਪੈਸਾ ਹੈ ਕਿਆ?
ਉਹ ਤੇਰੀ ਛੱਡੀਆਂ
ਮੈਂ ਕਿਹਾ ਪੈਸਾ ਹੈ ਉਹਦੇ ਕੋਲ ਜਿਹੜਾ ਉਹ ਸੀ ਬੰਦਾ। ਕਹਿੰਦਾ ਅੱਛਾ ਫਿਰ ਤਾਂ ਪੈਸਾ ਉਸਕੇ ਪਾਸ ਹੈ, ਫਿਰ ਜੋ ਫਰਾਡ था उसको ऐसे कर देता होगा, काट देता होगा।
ਕੱਢ ਦਿੱਤਾ ਹੋਗਾ।
ਮੈਂ ਕਿਹਾ ਇਹ ਵਿਵੇਕ ਚ ਹੈ।
ਬਾਹਲਾ ਭੈੜਾ ਭਰਾਵਾ, ਅੱਜ ਤਾਂ ਵਿਵੇਕ ਤੱਕ ਹੈ। ਅੱਜ ਤਾਂ ਨਰਮੀ ਦੇ ਪਹਿਰੇ ਚੱਲ ਰਿਹਾ, ਨਿਮਰਤਾ ਵੱਲ ਨੂੰ ਜਾ ਰਿਹਾ। ਕਿਉਂ ਬਾਬਾ?
ਹੂੰ ਨਾ ਮੱਚ ਜੂ ਹੁਣ ਤੇਰਾ।
YouTube ਤੇ ਵੀ 5.5 ਡਾਲਰ ਹੀ ਆਪਣਾ ਜੀ।
MadhyaPardesh ਦੀ ਮਸ਼ਹੂਰ ਚੰਬਲ ਘਾਟੀ ਤੇ ਚੰਬਲ ਘਾਟੀ ਜਿਹੜੀ ਨਦੀ ਦੇ ਨਾਂ ਤੇ ਬਣੀ ਹੈ, ਉਹ ਸਾਹਮਣੇ ਲੰਘਦੀ ਹੈ, ਪਰ ਇਹਨਾਂ ਨੇ ਦੇਖਣ ਦੁੱਖਣ ਦਾ ਕੋਈ ਨਹੀਂ ਛੱਡਿਆ ਹੱਲ।
ਕੁਛ ਨਹੀਂ ਛੱਡਿਆ, ਬੰਦ ਕਰ ਦੇ।
ਉਹ ਲਾ ਤੇ ਜੰਗਲੇ ਤੇ ਬਸ ਇਕੱਲਾ ਪੁਲ ਦੀਂਦਾ।
ਤੇ ਅਸੀਂ ਕੁਛ ਲੈ ਜਾਂਗੇ ਲਾ ਕੇ।
ਸਹੀ ਗੱਲ ਹੈ। ਤੇ ਆਹ ਦੂਰ ਜਿਹੜੀ ਕੋਟੇ ਤੋਂ ਲੈ ਕੇ ਰਤਲਾਮ ਤੱਕ ਤੇ ਇੱਧਰ ਗਵਾਲੀਅਰ ਤੱਕ ਜਿਹੜੀ ਸਾਰੀ ਘਾਟੀ ਹੈ ਇਹ। ਤੇ ਬੀਗੜ ਬੂਗੜ ਜਿਹੜੇ ਇੱਧਰ ਹੀ ਹੈ ਕਿਤੇ।
ਵੀ ਖੜਾ ਹੁੰਦਾ
ਬੀਹੜ ਬੀਗੜ ਕਹਿੰਦੇ ਨੇ, ਬੀਹੜ ਕਹਿੰਦੇ ਨੇ। ਬਸ ਕੋਟੇ ਹੁਣ ਆ ਕੇ ਧੁੱਪ ਲੱਗਣ ਲੱਗ ਗਈ, ਗਰਮੀ ਲੱਗਣ ਲੱਗ ਗਈ। ਤੇ ਜੱਸਾ ਸਾਡਾ ਜੰਡ ਸੁੱਖਾ ਸਿੰਘ ਜੰਡ ਕਹਿੰਦਾ ਮੈਂ ਚੰਬਲ ਨਦੀ ਦੇ ਦਰਸ਼ਨ ਕਰਨ।
ਕਸਾ ਕਿ ਜਾਂਦੇ ਭੈੜੀ ਬੁੱਚੇ ਵਾਲਾ।
ਆਹ ਦੇਖੋ ਪੁਲ ਕਿੱਡਾ ਸੋਹਣਾ ਬਣਾਇਆ।
ਕੋਟਾ ਜੈਪੁਰ ਰੋਡ ਦੇ ਉੱਪਰ ਭਰਨੀ ਪਿੰਡ ਤੋਂ ਆਪਾਂ ਮੁੜਦੇ ਆਂ ਸੱਜੇ ਹੱਥ ਪੁਲ ਦੇ ਥੱਲੋਂ ਦੀ। ਉਹ ਜਾਂਦੀ ਹੈ ਜੀ ਸੜਕ ਭਗਤ ਧੰਨਾ ਜੀ ਦੇ ਸਥਾਨ ਉੱਪਰ। ਇੱਧਰ ਮੋੜ ਲਓ ਬਾਈ, ਜੇ ਕਿਸੇ ਨੇ ਆਉਣਾ ਵੀ ਹੋਵੇ ਤਾਂ ਭਾਈ ਉਹ ਜੈਪੁਰ ਵਾਲੇ ਪਾਸਿਓਂ ਟੌਂਕ ਕੋਲੋਂ ਹੈਗਾ 25-26 ਕਿਲੋਮੀਟਰ ਤੇ ਇਧਰੋਂ ਹੈਗਾ ਉਹ ਐਂ ਨੀ। ਟੌਂਕ ਤੋਂ ਪੈ ਜਾਂਦਾ ਕੋਈ, ਕੋਟੇ ਤੋਂ ਪੈ ਜਾਂਦਾ 50-55 ਕਿਲੋਮੀਟਰ ਸਿੱਧਾ ਬਾਈ। ਆਹ ਪਿੰਡ, ਪਹਿਲਾ ਪਿੰਡ ਆਊਗਾ ਮਹਿਮੂਦਪੁਰ, ਫੇਰ ਆਊਗਾ ਜੀ ਧੂਆਂ ਕਲਾਂ। ਉਸੇ ਰਮਣੀਕ ਗੁਰੂ ਘਰ ਦੇ ਵਿੱਚ ਫੇਰ ਅੱਜ ਸ਼ਾਨਦਾਰ ਰਾਤ ਗੁਜ਼ਾਰਾਂਗੇ ਤੇ ਭਗਤ ਧੰਨਾ ਜੀ ਦੇ ਗਾਈਆਂ। ਇੱਥੇ ਬਾਬਾ ਜੀ, ਇਹ ਮਹਿਮੂਦਗੰਜ ਹੈ, ਮਹਿਮੂਦਪੁਰ। ਇੱਥੇ ਇੱਕ ਨਾ ਤਲਾਬ ਆ, ਬਹੁਤ ਵੱਡਾ ਤਲਾਬ ਹੈ। ਸ਼੍ਰੀ ਰਹਿਰਾਸ ਕਰ ਜਪਜੀ ਸਾਹਿਬ ਕਰ। ਸੁੱਖਾ ਸਿੰਘ ਜੱਟ ਸਾਡੇ ਬਾਬਾ ਜੀ।
ਭਗਤ ਧੰਨਾ ਜੀ ਦਾ ਗੁਰੂ ਘਰ, ਉਹ ਸਥਾਨ ਜਿੱਥੇ ਭਗਤ ਧੰਨਾ ਜੀ ਨੇ ਆਪਣੇ ਆਖਰੀ ਜਿਹੜਾ ਸਮਾਂ ਉਹ ਬਤੀਤ ਕੀਤਾ, ਉਹੀ ਰਮਣੀਕ ਜਗ੍ਹਾ। ਆਪਾਂ ਪਹੁੰਚੇ ਸ਼ਾਮ ਦੇ 4:30 5 ਵਜੇ। ਕੀ ਬਾਤ ਹੈ ਯਾਰ।
ਅਸੀਂ ਤਾਂ ਟੈਕਸੀ ਲੈ ਲਈ ਤੇ ਅੰਗਰੇਜ਼ੀ ਹੁਣ ਤੈਨੂੰ ਪਤਾ ਮੈਨੂੰ ਹਿਸਾਬ ਸਿਰ ਜੀ ਆਉਂਦੀ ਹੈਗੀ।
ਹਾਂ।
ਮੈਂ ਹੁਣ ਉਹ ਡਰਾਈਵਰ ਨਾਲ ਗੱਲਬਾਤ ਕਰਨੀ ਹੈ, ਇਹ ਮਗਰ ਬੈਠਾ ਭਾਈ ਬਾਊ ਜੀ ਆਪਣਾ, ਤੇ ਮੈਂ ਭਾਈ ਹੁਣ ਗੱਲ ਹੁਣ ਤੋਰਾਂ, ਹੁਣ ਅੰਗਰੇਜ਼ੀ ਤਾਂ ਆਉਂਦੀ ਨਹੀਂ, ਗੱਲ ਕਿੱਥੋਂ ਤੋਰਾਂ।
ਹਾਂ, ਅੱਛਾ।
ਉਹਦੇ ਪਰ ਉਹਨਾਂ ਸੈਂਟ ਦਾ ਰੱਖ ਰੱਖਿਆ ਹੋਣਾ ਇੱਕ, ਉਹਦੀ ਬੜੀ ਘੈਂਟ ਖੁਸ਼ਬੂ ਆਈ ਆ ਓਏ। ਮੈਂ ਕਿਹਾ ਚੱਲ ਵੀ ਆਹੀ ਕਰ ਲੈਂਦੇ ਹਨਾ, ਵੀ ਗੱਲ ਜੀ ਤੋਰ ਲੈਂਦੇ। ਮੈਂ ਉਹਨੂੰ ਮੈਂ ਕਿਹਾ ਯਾਰ ਨਾਈਸ ਸਮੈਲ। ਉਹ ਕਹਿੰਦਾ thank you. ਇਹ ਮੈਨੂੰ ਬੋਲਦਾ, ਕਹਿੰਦਾ it's not smell, is fragrance. ਮੈਂ ਕਿਹਾ ਵੀ ਠੀਕ ਹੈ। ਮੈਂ ਕਿਹਾ ਚੱਲ, ਮੈਂ ਕਿਹਾ ਇਹਨੂੰ ਅੰਗਰੇਜ਼ੀ ਆਉਂਦੀ ਆ, ਪੰਜਾਬੀ ਨਹੀਂ, ਤੂੰ ਪੰਜਾਬੀ ਦੱਸ ਦੇ ਵੀ ਫਰੈਗਨੈਂਸ ਹੁੰਦੀ ਆ ਨਾ। ਤੇ ਮੁੜ ਕੇ ਮੈਂ ਇਹਨੂੰ ਆਖਿਆ, ਮੈਂ ਕਿਹਾ ਕਰ ਗੱਲ ਇਹਦੇ ਨਾਲ ਅੰਗਰੇਜ਼ੀ 'ਚ, ਤੇ ਮੁੜ ਕੇ ਇਹਨੂੰ ਅੰਗਰੇਜ਼ੀ ਨਾ ਆਵੇ। ਮੈਂ ਕਿਹਾ ਚਾਰ ਅੱਖਰ ਸੀ, ਬੋਲ ਕੇ ਮੁਕਾ ਲਈ। ਮੈਂ ਚੋ ਹੁਣ ਮੈਂ ਕਿਹਾ ਚੱਕ ਹੀ ਜਾਂਦਾ ਤਾਂ
ਓਹੋ,
15 ਦਿਨ ਰਹਿਣਾ ਸੀ ਕੇਰਲਾ।
ਹੋਰ 15 ਦਿਨ ਰਹਿਣਾ ਵੇ ਕੇਰਲਾ।
ਉਹ ਬਾਬਾ ਤੈਨੂੰ ਬੱਸ 'ਚ ਹੀ ਭੱਜ ਦੇਣੇ ਫ੍ਰੈਗਨੈਂਸ ਵਾਲੇ ਨਾਲ।
ਉਹ ਤਾਂ ਬੜੀ ਬੜੀ ਸੀ ਮੇਰੇ ਨਾਲ। ਉਹ ਇਹਨੇ ਕਨੂੰ ਭਾਇਆ ਸੀ, ਉਹ ਭਰਾ ਮੈਂ ਬੈਠਾ ਸੀ ਐ, ਇਹ ਬੈਠਾ ਸੀ ਗਾਂ।
ਆ ਵੀ ਵੇਖ ਤੂੰ। ਹਾਂ
ਤੇ ਉਹ ਨਾ ਮੈਨੂੰ ਭਰਾਵਾ ਮੈਂ ਜਦੋਂ ਦੇਖਿਆ 250 300 ਕਿਲੋਮੀਟਰ ਪਿਆ ਸੀ ਨਾ ਜੀ, ਬੜਾ ਪਿਆ ਭਰਾਵਾ।
ਹਾਂ, ਹੂੰ
ਤੇ ਮੈਂ ਕਿਹਾ ਯਾਰ ਵੀ ਖੂੰਜੇ ਨਾਲ ਲੱਗ ਗਿਆ ਮੈਂ ਤਾਂ ਚੱਲ ਹਵਾ ਜੀ, ਗਰਮੀ ਬਾਹਲੀ ਬੱਸ 'ਚ, ਖੂੰਜੇ ਨਾਲ ਇੱਕ ਆ ਕੇ ਮੇਰੇ ਨਾਲ ਬਹਿ ਗਿਆ ਭਾਈ, ਕਹਿੰਦਾ ਬਿਜ਼ਨਸ?
ਹੂੰ
ਮੈਂ ਕਿਹਾ ਨਾ, ਮੈਂ ਕਿਹਾ ਨਾ ਟਰੈਵਲਰ।
ਹੂੰ।
ਕਹਿੰਦਾ ਓਕੇ ਓਕੇ, ਕਿੱਧਰ ਘੁਮਾ? ਮੈਂ ਕਿਹਾ ਇੱਥੇ ਬਸ ਆ ਥੋੜਾ ਘੁਮਾ ਇਧਰ।
ਕਿੱਧਰ ਘੁਮਾ?
ਅੱਛਾ ਠੀਕ ਹੈ। ਪਰਫਿਊਮ? ਮੈਂ ਨਾ ਦੇਖੋ ਭਰਾ ਫੜ ਕੇ ਨਾ ਮੇਰਾ ਗੁੱਟ ਉਹਨੇ ਐ ਲਾ ਕੇ ਤੇ ਮੇਰੇ ਨੱਕ ਕੋਲੇ ਕਰਦਾ ਤੇ ਚੜ ਕੇ ਪਰਾ ਮੈਨੂੰ। ਮੈਂ ਇਹਨੂੰ ਬੋਲ ਮਾਰੇ ਦੋ ਤਿੰਨ। ਮੈਂ ਕਿਹਾ ਉਰੇ ਆ ਓਏ, ਮੈਂ ਕਿਹਾ ਮੈਨੂੰ ਸੰਘਾ ਗਿਆ ਪਤਾ ਨਹੀਂ ਕੀ, ਕਿਤੇ ਸਾਰੇ ਰੁਪਈਏ ਰੁਪਈਏ ਨੇ ਲਈ ਮੈਂ ਕਿਹਾ ਕੋਲੇ ਬੈਠ ਵੇ,
ਤੇ ਖਿਆਲ ਰੱਖੀ, ਖਿਆਲ ਰੱਖੀ।
ਕੋਲੇ ਬੈਠ। ਮੈਂ ਕਿਹਾ ਮੇਰੇ ਅੱਗੇ
ਓਹੋ, ਵਾਲਾ ਚੱਕਾ ਸੀ ਇਹ ਅਸਲ
ਉਹਦਾ ਵਾਲੇ ਕੌਣ ਕੋਈ ਮੈਂ।
ਬਾਬਾ ਐ ਐ ਐ ਲੱਤਾਂ ਸੀਗੀਆਂ ਬਾਬੇ ਐ ਹਨਾ, ਬੈਗ ਥੱਲੇ ਬੈਗ ਪਏ ਸੀਗੇ,
ਨਾ ਕਿ
ਹਾਂ ਹਾਂ, ਐਂ ਉਹ ਐ ਸੀ ਲੱਤਾਂ ਮੇਰੇ ਤਾਂ ਖੜੀਆਂ ਭਰਾ, ਬਾਈਕਾਂ ਦੇ ਉੱਤੋਂ ਥੱਲੇ ਨਹੀਂ ਲੱਗਦੀ, ਬਾਹਲੀ ਭੀੜ ਸੀਗੀ ਯਾਰ।
ਬੈਗ ਤੇ ਉਤਰੀਆਂ ਐ ਲੱਤਾਂ ਸੀਗੀਆਂ ਤੇ ਐਂ ਗਿਆ ਬੈਗ ਲੈ ਕੇ। ਬਾਬਾ ਕਰੇ ਮੇਰਾ ਜੀ ਕਰੇ ਮੈਂ ਚੀਕਾਂ ਮਾਰਾਂ।
ਹੋਰ ਉਹ ਮੇਰਾ ਬਲੱਡ ਵਧ ਗਿਆ ਉੱਥੇ ਬੈਠੇ ਦਾ ਯਾਰ, ਭੀੜ ਹੀ ਬਾਹਲੀ ਭਰਾਵਾ, ਬੱਸ 'ਚ ਇੰਨੀ ਤਾਂ ਭੀੜ ਆਪਣੇ ਪੰਜਾਬ 'ਚ ਦੇਖੀ ਨਹੀਂ ਕਿਤੇ।
ਅੱਛਾ ਯਾਰ,
ਹੋਰ ਇੰਨੀ
ਚੰਦਰੇ ਜਿਹੇ ਲੋਕ ਭਰਾਵਾ, ਕਾਲੇ ਜਿਹੇ ਤੇ ਮੁੜਕੋ ਮੁੜਕੀ ਬੁਰੇ ਹਾਲ ਬੈਂਕੀ ਦਾ।
ਇੱਕ ਬਾਜਨਾ ਵਾਲੀਆਂ ਲੱਗੀਆਂ ਉਹਨਾਂ ਦੇ।
ਇੱਕ ਹੋਰ ਹੈ, ਇੱਕ ਤਾਂ ਹੁੰਦਾ ਨਾ ਵੀ ਆਪਾਂ ਜਦੋਂ ਮੰਨ ਲਾ ਵੀ ਇੱਕ ਥਾਂ ਬੱਸ ਭਰ ਗਈ ਵੀ ਤੂੰ ਗਾਹਾਂ ਜਾ ਕੇ ਆਪਣੇ ਹੁਣ ਅੱਡੇ ਆਉਣਗੇ ਤੇ ਉਤਰੀ ਜਾਣਗੇ ਤੇ ਲੋਕ ਹਰਿਆਣੇ ਹੋ ਜੂ, ਜਿੰਨੇ ਉਤਰੋ ਦੁੱਗਣੇ ਚਰਚਾ ਕਰਨ, ਜਿੰਨੇ ਉਤਰਾਂਗੇ ਨਾ
ਉਤਰੇ ਉਹ ਉਤਰੇ।
ਬੜਾ ਭੀੜ ਇੰਨੀ ਭੀੜ ਮੈਂ ਦੇਖੀ
ਉਹ ਦੁੱਗਣੇ ਚਰਚਾ ਕਰਨ ਭਰਾਵਾ।
ਹਾਂ।
ਨਹੀਂ।
ਇਹ ਕਈ ਵਾਰੀ ਪਤਾ ਕੀ ਹੁੰਦਾ ਬਾਈ, ਜਿਹੜੇ ਨਾ ਤੁਸੀਂ ਟੂਰ ਇੱਕ ਦੋ ਦਿਨ ਹੀ ਲਾਉਂਦੇ ਹੋ, ਉਹ ਬਾਹਲੇ ਨਜ਼ਾਰੇਦਾਰ ਹੁੰਦੇ ਆ।
ਬਾਹਲੀ ਭੀੜ ਦੇਖੀ ਯਾਰ।
ਜਿਵੇਂ ਤੁਸੀਂ ਦੋਨਾਂ ਨੇ ਲਾਇਆ ਸੀ ਕੇਰਲਾ ਟੂਰ,
ਕੇਰਲਾ ਦਾ ਬੜਾ
ਬੜਾ ਸ਼ਾਨਦਾਰ ਹੁੰਦਾ। ਕੱਲਾ ਲਾਵੇ ਜਾਂ ਦੋ ਦੋ ਹੋਣ, ਅਸਲ ਦੋਨਾਂ 'ਚ ਬਣਦੀ ਹੋਵੇ।
ਦੋ ਤਾਂ ਚਾਹੀਦੇ ਆ, ਦੋ ਤਾਂ ਚਾਹੀਦੇ ਆ।
ਸੋ ਇਹ ਗੱਲਬਾਤ ਆ ਬਾਈ। ਜਿਹੜੀਆਂ ਥਾਵਾਂ ਰਮਣੀਕ ਹੁੰਦੀਆਂ, ਉੱਥੇ ਵਾਰ-ਵਾਰ ਆਉਣ ਨੂੰ ਦਿਲ ਕਰਦਾ। ਸੋ ਸਾਡੇ ਵਾਪਸੀ ਦੇ ਪੜਾਅ 'ਚ ਭਗਤ ਧੰਨਾ ਜੀ ਦੇ ਇਸ ਗੁਰਦੁਆਰੇ 'ਚ ਅਸੀਂ ਦੁਬਾਰਾ ਰੁਕੇ ਹਾਂ, ਕਿਉਂਕਿ ਥਾਂ ਬਹੁਤ ਰਮਣੀਕ ਹੈ, ਬਹੁਤ ਸ਼ਾਂਤੀ ਭਰਪੂਰ ਜਗ੍ਹਾ ਹੈ।
ਹੂੰ
ਸੋ ਇੱਥੇ ਰੁਕੇ ਹਾਂ ਅਸੀਂ ਤੇ ਬਾਬੇ ਨੇ ਕਮਰਾ ਫੇਰ ਦਿੱਤਾ ਖੁੱਲ੍ਹਾ ਡੁੱਲਾ ਇੱਕ, ਤੇ ਮੌਸਮ ਠੰਡਾ, ਇਸ ਕਰਕੇ ਪੱਖੇ ਥੱਲੇ ਆਰਾਮ ਨਾਲ ਪਾਵਾਂਗੇ। ਕੱਲ੍ਹ ਨੂੰ ਆਪਾਂ ਵਾਪਸੀ ਦਾ ਸਫ਼ਰ ਦੁਬਾਰਾ ਫੇਰ ਸੁਹਾਵਾ ਸਾਹਿਬ ਤੱਕ ਦਾ ਕਰਾਂਗੇ।
ਸੋਲਿਡ ਪਰਫਿਊਮ
ਕੋਸ਼ਿਸ਼ ਕਰਾਂਗੇ ਸੁਹਾਵਾ ਸਾਹਿਬ ਤੱਕ ਜਾਈਏ।
ਸੋਲਿਡ ਪਰਫਿਊਮ
ਜੇ ਰਸਤੇ 'ਚ ਬਾਰਿਸ਼ ਬੁਰਿਸ਼ ਜ਼ਿਆਦਾ ਹੋਈ ਤਾਂ ਹੋ ਸਕਦਾ ਚੂਰੂ ਰੁਕ ਜਾਈਏ। ਤੇ Hazoor Sahib Yatra ਲਈ ਪੰਜਾਬ ਤੋਂ ਕਿਹੜਾ ਰੂਟ ਫੜਿਆ ਜਾ ਸਕਦਾ ਤੇ ਕੀ ਖਰਚਾ ਆਉਂਦਾ, ਉਹ ਆਪਾਂ ਆਉਣ ਵਾਲੀ ਵੀਡੀਓ ਵਿੱਚ ਗੱਲ ਕਰਾਂਗੇ। ਉਹ ਤੱਕ ਲਈ ਆਪਾਂ ਇੱਥੇ ਸਮਾਪਤੀ ਕਰਦੇ ਹਾਂ। ਕੱਲ੍ਹ ਨੂੰ ਸਫ਼ਰਾਂ ਨਾਲ ਫੇਰ ਜੁੜਿਓ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਸਿੰਘ ਜਿਹੜੇ ਉਹ
ਸੋਲਿਡ ਪਰਫਿਊਮ ਲਾ ਰਹੇ।
ਸੋਲਿਡ ਪਰਫਿਊਮ ਚੈੱਕ ਕਰ ਰਹੇ ਆ। ਬਾਬਾ ਜੀ, ਕੋਈ ਗੱਲਬਾਤ? ਫਤਿਹ।
ਥੱਕੇ ਪਏ ਆ ਬਾਬਾ।
ਮੈਂ ਕਿਹਾ।
ਠੀਕ।